ਉਹ ਬਾਈ, ਕਦੋਂ ਆ ਗਿਆ ਯਾਰ?
ਇਹ 2009 ਚ ਆਇਆ ਜੀ ਟਰੈਕਟਰ ਤੇ ਇਹ ਪੰਜਾਬ ਨੰਬਰ ਆ। ਪਹਿਲਾਂ ਦੱਸ ਦਿੰਨੇ ਆਂਗੇ, ਬਾਈ ਕਹਿਣਗੇ ਵੀ ਪੰਜਾਬ 'ਚ ਤਾਂ ਇਹ ਆਇਆ ਹੀ ਨਹੀਂ। ਓਰੀਜਨਲ ਪੰਜਾਬ ਨੰਬਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਪਹਿਲੇ ਮਾਲਕਾਂ ਦੇ ਨਾਮ ਆ। 3 ਸਪੀਡ ਟੌਪ ਮਾਡਲ ਚੇਂਜਰ ਵਾਲਾ, ਜਮਾ ਟੌਪ ਮਾਡਲ ਆ, 75 HP ਦੇ ਵਿੱਚ ਆ। ਇਹ ਐ ਮੰਨੋ ਵੀ ਬਹੁਤ ਹੀ ਘੱਟ ਚੱਲਿਆ ਗਾ, 200 ਘੰਟੇ ਹੀ ਚੱਲਿਆ ਟਰੈਕਟਰ, ਉਹ ਵੀ ਬਾਹੀ ਤੇ ਨਹੀਂ ਚੱਲਿਆ।
ਓਰੀਜਨਲ 200 ਘੰਟਾ।
ਸਾਡੇ ਪਿੰਡ ਦਾ ਹੀ ਟਰੈਕਟਰ, ਇੱਥੋਂ ਸੰਘੇੜੇ ਦਾ ਬੰਦੇ ਦਾ ਨਵਾਂ ਕਢਾਇਆ ਹੋਇਆ। ਟਾਇਰ ਵੀ ਦੇਖੋ ਆ, ਪਿੱਛੇ ਵਾਲੇ ਉਹਨੇ ਮਹਿੰਗੇ ਲਾਏ ਆ, ਡਬਲ ਡਬਲ ਵੇਟ ਲਾਏ ਨੇ ਪਿੱਛੇ। 3 ਸਪੀਡ ਆ ਟਰੈਕਟਰ ਦੀ, ਸੀਟ ਵਗੈਰਾ ਦੇਖ ਲਓ ਤੁਸੀਂ, ਹਜੇ ਉਦਾਂ ਹੀ ਪਈ ਆ। ਇਹਦੀ ਓਰੀਜਨਲ ਦੀ ਗਾਰੰਟੀ ਹੋਊ। ਜੇ ਕਿਤੋਂ ਵੀ ਕੋਈ ਟਰੈਕਟਰ ਇਹ ਤੇ ਕਲਮ ਲੱਗੀ ਹੋਈ ਤਾਂ ਆਪਾਂ ਰਾਹ ਦਾ ਖਰਚਾ ਵੀ ਦੇ ਦਾਂਗੇ ਅਗਲੇ ਦਾ।
ਲਓ ਵੀ ਮਿੱਤਰੋ, ਤੁਸੀਂ ਨਵਿਆਂ ਵਰਗੇ ਟਰੈਕਟਰ ਖਰੀਦਣ ਦੇ ਚਾਹਵਾਨ ਹੋ, ਤੁਹਾਡਾ ਦਿਲ ਕਰਦਾ ਵੀ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਸਾਨੂੰ ਵਾਜਬ ਰੇਟ ਦੇ ਵਿੱਚ ਮਿਲ ਜੇ। ਕਈ ਸੱਜਣਾਂ ਲਵੇ ਪੇਮੈਂਟ ਘੱਟ ਹੁੰਦੀ ਐ, ਸੋਚ ਲੈਂਦੇ ਹੋ ਬਾਈ ਯਾਰ ਪੇਮੈਂਟ ਦਾ ਹੱਲ ਹੋ ਜੂ। ਅਗਰ ਕਈ ਸੱਜਣ ਇਹ ਵੀ ਸੋਚਦੇ ਹੁੰਦੇ ਆ ਬਾਈ ਸਾਡੇ ਲਵੇ ਪੁਰਾਣਾ ਟਰੈਕਟਰ ਆ ਯਾਰ, ਅਸੀਂ ਕਿੱਥੇ ਵੇਚਦੇ ਫਿਰਾਂਗੇ, ਵਿੱਚ ਹੀ ਐਡਜਸਟਮੈਂਟ ਕਰ ਲਿਓ। ਤੁਹਾਡੇ ਹਰ ਇੱਕ ਦਿਲ ਦੀ ਰੀਝ ਪੂਰੀ ਕਰਨ ਲੱਗੇ ਆ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਕਿੱਥੇ ਪਹੁੰਚੇ ਆ। ਅੱਜ ਧਾਲੀਵਾਲ ਟਰੈਕਟਰ ਜਾਲਾਂ ਦੇ ਪਹੁੰਚੇ ਆ ਮਿੱਤਰੋ, ਸੰਘੇੜਿਆਂ ਦੇ ਵਿੱਚ। ਬਿਲਕੁਲ ਨਵੀਆਂ ਕੰਡੀਸ਼ਨਾਂ ਦੇ ਟਰੈਕਟਰ, ਬਹੁਤ ਘੱਟ ਚੱਲੇ ਹੋਏ, ਜਮੀ ਸ਼ੋਰੂਮ ਕੰਡੀਸ਼ਨ ਕਹਿ ਦਈਏ, ਇੰਨੇ ਕੁ ਖੜੇ ਨੇ ਵੀ ਤੁਸੀਂ ਨਾ ਸਵੇਰ ਤੋਂ ਲੱਗ ਜਾਣਗੇ, ਤੁਹਾਨੂੰ ਦੁਪਹਿਰ ਹੋ ਜਾਣੀ ਹੈ। ਕੱਲਾ ਕੱਲਾ ਟਰੈਕਟਰ ਵੀਡੀਓ ਦੇ ਵਿੱਚ ਦਿਖਾਉਣ ਲੱਗਿਆ, ਹੋ ਸਕਦਾ ਬਹੁਤ ਟਰੈਕਟਰ ਰਹਿ ਵੀ ਜਾਣ, ਪਰ ਜੇ ਕਿਸੇ ਨੇ ਪੂਰੇ ਟਰੈਕਟਰ ਦੇਖਣੇ ਆ, ਤੁਹਾਨੂੰ ਲੋਕੇਸ਼ਨ ਦੱਸਦੇ ਆ ਵੀ ਸੰਘੇੜੇ ਪਿੰਡ ਦੇ ਵਿੱਚ ਆ ਕੇ ਨਾ ਜਿਹੜੀ ਸੜਕ ਬਾਜ਼ਾਰ ਨੂੰ ਜਾਂਦੀ ਹੈ, ਉਹਦੇ ਉੱਪਰ ਇਹ ਧਾਲੀਵਾਲ ਟਰੈਕਟਰ ਜਿਹੜਾ ਸ਼ੋਰੂਮ ਹੈ, ਗੈਰੇਜ ਆ, ਉਰੇ ਆ ਜਿਓ। ਬਿਲਕੁਲ ਨਵੀਆਂ ਕੰਡੀਸ਼ਨਾਂ ਦੇ ਟਰੈਕਟਰ ਖੜੇ ਨੇ। ਕੁਝ ਟਰੈਕਟਰਾਂ ਬਾਰੇ ਜਾਣਕਾਰੀ ਲਵਾਂਗੇ ਸਾਡੇ ਵੀਰ ਮਣੀ ਧਾਲੀਵਾਲ ਤੋਂ, ਤੇ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ, ਆਪਣੇ ਰਿਸ਼ਤੇਦਾਰਾਂ ਤੱਕ ਭੇਜ ਦਿਓ, ਸੱਜਣਾ ਮਿੱਤਰਾਂ ਤੱਕ ਭੇਜ ਦਿਓ। ਅੱਜ ਬਹੁਤ ਭਰਾਵਾਂ ਦਾ ਫਾਇਦਾ ਹੋ ਜਾਊਗਾ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ ਮਣੀ, ਕੀ ਹਾਲ ਨੇ?
ਹੋਰ ਵੀ ਬਹੁਤ ਵਧੀਆ।
ਅੱਜ ਕਿੰਨੇ ਟਰੈਕਟਰ ਦਿਖਾ ਦਈਏ ਆਪਾਂ?
ਆਪਾਂ 50 ਕੁ ਟਰੈਕਟਰ ਦਿਖਾ ਦਾਂਗੇ ਜੀ।
ਮਿੱਤਰੋ, 50 ਟਰੈਕਟਰ ਕਹਿਣ ਦੀ ਗੱਲ ਹੁੰਦੀ ਹੈ, ਜੇ 1 ਮਿੰਟ ਇੱਕ ਟਰੈਕਟਰ ਤੇ ਲੱਗਿਆ ਨਾ, ਘੰਟੇ ਦੀ ਵੀਡੀਓ ਬਣ ਗਈ।
ਹਾਂਜੀ,
ਆਪਾਂ ਬਾਈ ਸ਼ਾਰਟ ਦੇ ਵਿੱਚ ਹੀ ਦੱਸਾਂਗੇ, ਠੀਕ ਹੈ ਨਾ?
ਠੀਕ ਹੈ, ਠੀਕ।
ਹਾਂ, ਤੇ ਆਪਾਂ ਸ਼ੁਰੂਆਤ ਇਹ ਤੋਂ ਕਰ ਲਈਏ।
ਇੱਥੇ ਸ਼ੁਰੂ ਕਰ ਲੈਂਦੇ ਆਪਾਂ, ਇੱਥੇ ਸ਼ੁਰੂ ਕਰ ਲਓ।
ਤੇ ਕਿੰਨਾ ਮਾਡਲ ਆ ਬਾਈ, ਦੱਸੀ ਕਰਾ।
ਇਹ 2021 ਮਾਡਲ ਹੈ ਜੀ।
ਹਾਂ,
ਪਹਿਲਾਂ ਹੀ ਆਪਾਂ ਵੀਡੀਓ ਤੋਂ ਦੱਸ ਦਿੰਦੇ ਹਾਂ, ਸਾਰੇ ਟਰੈਕਟਰ ਹੀ ਪੰਜਾਬ ਨੰਬਰ ਆ।
ਸਾਰੇ ਪੰਜਾਬ ਨੰਬਰ ਨੇ।
ਹਾਂ, ਨੰਬਰ ਦੱਸਣ ਦੀ ਲੋੜ ਨਹੀਂ, ਸਾਰੇ ਪੰਜਾਬ ਨੰਬਰ ਹੀ ਨੇ।
ਠੀਕ ਹੈ ਜੀ।
2021 ਮਾਡਲ ਆ, ਬਿਨਾਂ CRD ਤੋਂ ਆ, 60 HP ਦੇ ਵਿੱਚ ਆ।
ਅੱਛਾ।
ਹਾਂ, 1500 ਘੰਟਾ ਚੱਲਿਆ ਹੋਣਾ।
1500 ਘੰਟਾ ਚੱਲਿਆ ਹੋਇਆ। ਤੇ ਜੇ ਗੱਲ ਕਰੀਏ ਬਈ, ਗੱਲ ਆ ਜਾਂਦੀ ਹੈ ਰੇਟ ਰੂਟ ਦੀ, ਪਹਿਲਾਂ ਕੰਡੀਸ਼ਨ ਦੇ ਸਾਰੇ ਓਰੀਜਨਲ ਹੀ ਹੋਣਗੇ?
ਹਾਂ, ਕੰਡੀਸ਼ਨ ਦੇ ਓਰੀਜਨਲ ਆ ਜੀ। ਮੰਨ ਕੇ ਚੱਲੋ ਕੋਈ ਫੱਟੀ ਵਗੈਰਾ ਪਿੱਛੇ ਅੱਗੇ ਵੇਟ ਵਗੈਰਾ ਨਾਰਮਲ ਚੀਜ਼ਾਂ ਤੇ ਪੇਂਟ ਆਪਣੇ ਸਾਰੇ ਟਰੈਕਟਰਾਂ ਦੇ ਹੋਏ ਹੀ ਹੋਣਾ।
ਆਹ ਇਹ ਤਾਂ ਚਲੋ ਬਾਹਰਲੀ ਚੀਜ਼ਾਂ ਆ ਜਾਂਦੀਆਂ ਨੇ।
ਹਾਂ, ਆਪਾਂ ਪਹਿਲਾਂ ਦੱਸ ਦਿੰਨੇ ਆ ਵੀ ਪੇਂਟ ਉੱਥੇ ਹੋਇਆ ਹੀ ਹੋਣਾ, ਜਿਵੇਂ ਬੈਕ ਸਾਈਡ ਤੇ ਹੁੱਕ ਤੇ ਲਿੰਕਾਂ ਤੇ ਉੱਥੇ ਪੇਂਟ ਆਪਣੇ ਹੋਇਆ ਹੋਣਾ।
ਹਾਂ ਹਾਂ, ਮੇਨ ਗੱਲ ਆ ਜਾਂਦੀ ਹੈ ਵੀਰੇ ਕਾਗਜ਼ ਪੱਤਰਾਂ ਦੀ, ਗਾਰੰਟੀ ਫੁੱਲ ਹੋਊ, ਇੰਜਨ ਗੇਅਰ ਦੀ ਫੁੱਲ ਹੋਊ।
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ, ਆਪਾਂ ਨਾਮ ਵੀ ਕਰਵਾ ਕੇ ਦੇ ਦਾਂਗੇ। ਹਾਂਜੀ ਹਾਂਜੀ, ਫੁੱਲ ਗਾਰੰਟੀ ਤੇ ਬਾਹ ਕੇ ਚੈੱਕ ਕਰਵਾ ਕੇ ਦੇਵਾਂਗੇ ਆਪਾਂ।
ਓਕੇ। ਹਾਂ, ਤੇ ਕੀ ਗੱਲਬਾਤ ਰਹੂ ਇਹ ਟਰੈਕਟਰ ਦੀ?
ਇਹ 2021 ਮਾਡਲ ਆ ਜੀ, 1500 ਘੰਟਾ ਚੱਲਿਆ, 7,65,000 ਰੁਪਏ ਡਿਮਾਂਡ ਆ।
ਓਕੇ, ਮਾਣ ਤਾਣ ਆਪਾਂ ਹਰੇਕ ਚ ਕਰਾਂਗੇ, ਉਹ ਹੋਊਗਾ ਮੌਕੇ ਤੇ।
ਹਰੇਕ ਚ ਹੀ ਕਰਾਂਗੇ ਉਹ ਕੋਈ ਜ਼ਰੂਰ ਜੀ।
ਹਾਂ, ਤੇ ਲੈ ਬਈ ਹੁਣ ਇੱਧਰਲੇ ਪਾਸੇ ਆਉਣੇ ਆ, ਧਰਮੇ 4x4 ਖੜਾ 5405, ਤੇ ਇਹਦੀ ਵੀ ਗੱਲ ਨਿਬੇੜਦੀ ਹੈ ਬਾਈ।
ਇਹ 2021 ਮਾਡਲ ਹੈ ਜੀ। ਇਹ ਵੀ ਪੰਜਾਬ ਨੰਬਰ ਆ, ਪਹਿਲੇ ਨਾਮ ਆ ਟਰੈਕਟਰ।
ਅੱਛਾ।
ਤੇ ਇਹਦਾ ਡਿਮਾਂਡ ਹੈਗੀ ਆ ਕਿ 11,80,000 ਰੁਪਏ।
11,80,000। ਤੇ ਚੱਲਿਆ ਕਿੰਨਾ ਕੁ ਹੋਣਾ ਇਹ?
1500 ਘੰਟਾ ਮੰਨ ਲਓ।
ਧਰਮੇ 1500 ਘੰਟਾ ਚੱਲਿਆ ਹੋਇਆ। ਤੇ ਜਿਹੜਾ ਆ ਖੜਾ ਵੀ ਸਪੈਸ਼ਲ ਐਡੀਸ਼ਨ ਚ?
ਇਹ 2024 ਮਾਡਲ ਹੈ ਜੀ, 3630 ਸਪੈਸ਼ਲ ਐਡੀਸ਼ਨ ਵਾਲਾ।
ਜੀ।
ਇਹ 5-700 ਘੰਟਾ ਚੱਲਿਆ ਹੋਣਾ।
ਲੈ ਵੀ ਮਿੱਤਰੋ, 5-700 ਘੰਟਾ ਇਹ ਚੱਲਿਆ ਹੋਇਆ। ਤੇ ਜਿਹੜਾ ਆ ਖੜਾ ਵੀ 75 ਹਾਰਸ ਪਾਵਰ ਵਾਲਾ?
ਇਹ 75 HP ਦੇ ਵਿੱਚ 2020 ਮਾਡਲ, 3000 ਘੰਟਾ ਚੱਲਿਆ ਜੀ, 18 ਦੇ ਟਾਇਰਾਂ ਦੇ ਵਿੱਚ।
ਅੱਛਾ।
ਡਬਲ ਟੈਂਕੀ ਵਾਲਾ ਐਕਸਲ ਮਾਡਲ ਆ।
ਲੈ ਵੀ ਮਿੱਤਰਾ ਧਰਮੇ, ਜਿਹੜੇ ਟਰੈਕਟਰ ਕਿਤੋਂ ਵੀ ਨਹੀਂ ਮਿਲਦੇ ਨਾ, ਚੋਰੋਂ ਮਿਲਣਗੇ। ਤੇ ਜਿਹੜਾ ਆ ਖੜਾ ਵੀ 56 ਵੀ?
ਇਹ 2021 ਮਾਡਲ ਹੈ ਜੀ।
ਅੱਛਾ।
ਤੇ 1000 ਕੁ ਘੰਟੇ ਦੇ ਤਕਰੀਬਨ ਇਹ ਵੀ ਚੱਲਿਆ ਹੋਣਾਗਾ। ਨਾਲ ਦੀ ਟਾਇਰ ਵਗੈਰਾ ਨੇਗੇ।
ਜੀ, ਜੂਜੀ ਗੇਅਰ ਦੇ ਵਿੱਚ ਹੈ।
ਦੂਜੀ ਗੇਅਰ ਦੇ ਵਿੱਚ ਸਾਰਾ ਟਰੈਕਟਰ ਹੀ ਓਰੀਜਨਲ ਹੈ ਵੀ। ਅੱਗੇ ਪੇਂਟ ਵਗੈਰਾ ਤੇ ਨੀਚੇ ਹਿੱਸੇ ਵਗੈਰਾ ਤੇ ਪੇਂਟ ਵੱਜਿਆ ਹੋਇਆ, ਆਪਾਂ ਪਹਿਲਾਂ ਦੱਸ ਦਿੰਦੇ ਹਾਂ ਅਗਲੇ ਨੂੰ।
ਅੱਛਾ। ਓਕੇ। ਤੇ ਲੈ ਮਿੱਤਰੋ, ਵੱਡੀ ਗੱਲ ਤੇ ਇਹ ਆ ਵੀ ਜਿਹੜੇ ਟਰੈਕਟਰ ਕਿਤੋਂ ਵੀ ਨਹੀਂ ਮਿਲਦੇ ਨਾ, ਤੁਹਾਨੂੰ ਅੱਜ ਦੱਸਾਂਗੇ। ਬਾਕੀ ਤੁਸੀਂ ਮੌਕੇ ਤੇ ਆ ਕੇ ਨਾ, ਉਰੇ ਆ ਕੇ ਦੇਖਿਓ, ਫਿਰ ਤੁਹਾਡੇ ਮਨ ਨੂੰ ਬਾਹਲੀ ਤਸੱਲੀ ਹੋ ਜਾਣੀ ਹੈ। ਤੇ ਬਈ ਇਹਦੀ ਵੀ ਗੱਲ ਕਰ ਲਈਏ ਆਪਾਂ, ਇਹ ਹੈਗਾ 755 DI ਹੈ।
ਇਹ 2024 ਮਾਡਲ ਹੈ, CRD engine ਦੇ ਵਿੱਚ ਆ।
ਅੱਛਾ।
ਤੇ 5 ਸਾਲ ਦੀ ਗਾਰੰਟੀ ਆ, ਪੰਜਾਬ 'ਚ ਜਿੱਥੋਂ ਮਰਜ਼ੀ ਕਹਿਣਗੇ ਆਪਾਂ ਉੱਥੋਂ ਦਵਾ ਦਾਂਗੇ।
ਠੀਕ ਹੈ। ਚੱਲ ਕਿੰਨਾ ਕੁ ਗਿਆ ਹੋਊ ਇਹ?
500 ਘੰਟਾ ਜੀ।
500 ਘੰਟਾ। ਲੱਡੂ ਹੀ ਵੰਡੇ ਹੋਣੇ ਇਕੱਲੇ ਜੀ ਹੈਂ। ਧਰਮੇ ਗੱਲਾਂ 'ਚ ਖਾਸੀਆਂ ਡੂੰਘੀਆਂ ਹੋਣੀਆਂ ਨੇ। ਤੇ ਦੇਖ ਟਰੈਕਟਰ ਕਨੋਪੀ ਵਗੈਰਾ ਦਿਖਾ, ਕੰਪਨੀ ਦੀ ਕਨੋਪੀ ਹੋਊ ਬਈ ਇਹ?
ਕੰਪਨੀ ਦਾ ਜਿਹੜੀ ਵੀ ਅਸੈਸਰੀ ਆਉਂਦੀ ਆ ਕੋਈ ਵੀ ਟਰੈਕਟਰ ਤੇ ਅਲੱਗ ਤੋਂ ਵੀ ਲੱਗੀ ਹੋਈ, ਉਹ ਉਦਾਂ ਹੀ ਮਿਲਣਾ ਟਰੈਕਟਰ, ਜੋ ਵੀ ਆਪਾਂ ਦੇਖਾਂਗੇ ਵੀਡੀਓ 'ਚ ਉਹ।
ਹਾਂ, ਅੱਛਾ, ਜਿੱਦਾਂ ਖੜਾ ਇਦਾਂ ਹੀ ਦੇਣੇ ਆ।
ਹਾਂ, ਕੰਪਨੀ ਵਾਲਾ ਸਮਾਨ ਤਾਂ ਸਾਰਾ ਹੀ ਮਿਲਣਾ, ਜੋ ਵੀ ਡੰਡਾ, ਡਰਾਈਵਰ, ਫੱਟੀ ਕੁਝ ਵੀ ਆਉਂਦਾ ਉਹ ਨਾਲ ਉਹ ਮਿਲਣਾ ਹੀ ਮਿਲਣਾ।
ਹਾਂ, ਜੋ ਐਕਸਟਰਾ ਲੱਗੇ ਹੋਊ ਉਹ ਵੀ ਆਪਾਂ ਦਵਾਂਗੇ। ਤੇ ਜਿਹੜਾ ਆ ਖੜਾ 5210 ਬਈ?
ਇਹ 2023 ਮਾਡਲ ਆ। ਇਹਦੀ ਇੱਕ ਖਾਸੀਅਤ ਆ ਵੀ ਇਹਦੀ ਹਾਲੇ ਤੱਕ ਆਰਸੀ ਨਹੀਂ ਬਣੀ, ਬਿੱਲ ਸਿੱਧੇ ਕੱਟਾਂਗੇ ਫਸਟ ਓਨਰ ਦੇ ਨਾਮ ਤੇ,
ਆਏ ਹਾਏ ਹਾਏ ਹਾਏ, ਮਤਲਬ ਜਿਹੜਾ ਸੱਜਣ ਖਰੀਦ ਕੇ ਲੈ ਕੇ ਜਾਊ, ਇਹਦਾ ਓਨਰ ਹੀ ਬਣੂ।
ਓਨਰ ਬਣੂਗਾ ਪਹਿਲਾਂ।
ਐਂ ਕਹੂਗਾ ਮੈਂ ਏਜੰਸੀ ਚੋਂ ਲਿਆਂਦਾ, ਫਸਟ ਓਨਰ ਦੀ ਕਾਪੀ ਉਹਦੇ ਨਾਂ ਬਣੂ।
ਹਾਂਜੀ ਹਾਂ, 600 ਘੰਟਾ ਚੱਲਿਆ ਇਹ, ਸਿੱਧਾ ਫਸਟ ਓਨਰ ਨਾਮ ਹੋਊਗਾ, ਟੌਪ ਮਾਡਲ ਆ
ਅੱਛਾ, ਚੱਕੋ ਵੀ ਮਿੱਤਰੋ, ਗੇਅਰ ਪ੍ਰੋ ਦੇ ਵਿੱਚ ਹੈ।
ਜੀ।
ਤੇ ਇਧਰਲੇ ਪਾਸੇ ਵੀ ਖੜਾ ਇੱਕ ਝੋਟਾ ਟਰੈਕਟਰ 5405।
ਇਹ 2020 ਮਾਡਲ ਆ ਜੀ। ਅਗਲੇ ਟਾਇਰ ਇਹਨੂੰ ਨਵੇਂ ਲਾ ਕੇ, ਪਿਛਲੇ ਟਾਇਰ ਨਾਲ ਦੇ ਆ, 2500 ਘੰਟਾ ਚੱਲਿਆ। ਸੈਕਿੰਡ ਓਨਰ ਹੈ ਇਹ, ਸੈਕਿੰਡ ਓਨਰ ਆ।
ਅੱਛਾ, ਸੈਕੰਡ ਓਨਰ ਹੈ।
ਕੰਡੀਸ਼ਨ ਦੇਖ ਲਓ, ਬਿਲਕੁਲ ਨਵੇਂ ਵਰਗਾ ਟਰੈਕਟਰ ਇਹ ਵੀ।
ਜਮੀ ਨਵਾਂ ਟਰੈਕਟਰ ਹੈ ਯਾਰ, ਟਰੈਕਟਰ ਹੀ ਬੜਾ ਸੋਹਣਾ ਧਰਮੇ। ਮੂਹਰਲੇ ਤਾਂ ਜਮੀ ਟਾਇਰ ਨਵੇਂ ਨੇ, ਮਾਰਕਾ ਵੀ ਨਹੀਂ ਮਿਟਿਆ ਹੋਇਆ ਹੈ।
ਹਾਂਜੀ, ਇਹ ਨਵੇਂ ਆਪਾਂ ਲਾਏ ਨੇ ਇਹਨੂੰ। ਬੈਕ ਸਾਈਡ ਵਾਲੇ ਟਾਇਰ ਨਾਲ ਦੇ, ਕੋਈ 4 ਵੀਲ ਟਾਇਰ ਅਗਲੇ ਵੱਧ ਘਸਾ ਦਿੰਦਾ।
ਅਗਲਾ ਘਸਾ ਦਿੰਦਾ, ਬਿਲਕੁਲ ਜੀ ਬਿਲਕੁਲ। ਤੇ ਹੁਣ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ 605।
ਇਹ 2018 ਮਾਡਲ ਹੈ ਜੀ।
ਅੱਛਾ।
ਇਹ ਵੀ 60 HP ਵਾਲਾ ਟਰੈਕਟਰ ਆ ਤੇ ਪੰਜਾਬ ਨੰਬਰ ਆ, 2500 ਘੰਟੇ ਵੀ ਚੱਲਿਆ ਹੋਣਾਗਾ। ਟਾਇਰ ਦੇਖੋ ਨਵੇਂ ਵਰਗੀ ਆ, ਹੁੱਡ ਵਗੈਰਾ ਲੱਗਿਆ ਹੋਇਆ ਇਹਨੂੰ ਵੀ।
ਬਾਪੂ ਯਾਰ ਤੁਹਾਡੇ ਟਰੈਕਟਰ ਹੀ ਸਾਰੇ ਨਵੇਂ ਆ ਹੈਂ।
ਹਾਂਜੀ,
ਇਹ ਇੰਨੇ ਚੰਗੇ ਕਿੱਥੋਂ ਲੱਭ ਲਿਆਉਣੇ ਹੋ ਬਈ?
ਮਿਲ ਜਾਂਦੇ ਆ।
ਮਿਲ ਜਾਂਦੇ ਆ ਸਾਂਭੇ ਹੋਏ ਟਰੈਕਟਰ ਨੇ ਧਰਮੇ। ਦੇਖ ਸ਼ੋਰੂਮ ਨੂੰ ਜਿਵੇਂ ਕਹਿੰਦੇ ਨੇ ਇੱਕ ਮਾਤ ਪਾਉਣ ਵਾਲੇ ਟਰੈਕਟਰ ਨੇ, ਬਿਲਕੁਲ ਸ਼ੋਰੂਮ ਕੰਡੀਸ਼ਨ ਤੋਂ ਵੀ ਘੈਂਟ ਨੇ ਯਾਰ, ਗੱਲ ਨਹੀਂ ਬੜੀ ਇੱਥੇ ਹਨਾ। ਜਿਹੜੇ ਮਰਜ਼ੀ ਟਰੈਕਟਰ ਤੇ ਹਾਰ ਪਾ ਕੇ ਲੈ ਜਾਓ, ਹਰੇਕ ਇੱਕ ਦੂਜੇ ਤੋਂ ਘੈਂਟ ਨੇ। ਤੇ ਜਿਹੜਾ ਆ ਖੜਾ ਵੀ 6049 ਪ੍ਰੀਤ।
ਇਹ 2021 ਮਾਡਲ ਆ, ਸਾਈਡ ਗੇਅਰ ਦੇ ਵਿੱਚ ਆ, 800 ਘੰਟਾ ਚੱਲਿਆ, ਟਾਇਰ ਵਗੈਰਾ ਨਾਲ ਦੇ ਨੇ, ਤਕਰੀਬਨ ਮੇਰੇ ਖਿਆਲ 85% ਟਾਇਰ ਹੋਣੇ ਆ ਨਾਲ ਦੇ।
ਅੱਛਾ। ਇਹਦੀ ਡਿਮਾਂਡ ਕੀ ਆ ਬਈ?
ਡਿਮਾਂਡ ਹੈਗੀ ਇਹਦੀ 4,60,000 ਰੁਪਏ ਜੀ।
4,60,000 21 ਮਾਡਲ ਦੀ।
ਹਾਂਜੀ,
ਓਕੇ। ਧਰਮੇ ਟਰੈਕਟਰ ਹੀ ਬੜਾ ਨਵਾਂ ਯਾਰ ਹਨਾ।
ਫਾਇਦਾ ਬਹੁਤ ਹੋ ਜੂ। ਬਹੁਤ ਸੱਜਣਾਂ ਨੂੰ ਹੁਣ ਪਤਾ ਲੱਗ ਗਿਆ ਬਾਈ ਵੀ ਵਾਜਬ ਰੇਟ ਦੇ ਵਿੱਚ ਨਾ ਪ੍ਰੀਤ ਟਰੈਕਟਰ ਬਣ ਜਾਂਦਾ ਚੰਗੀ ਹਾਰਸ ਪਾਵਰ ਦਾ, ਹੈਨਾ?
ਹਾਂਜੀ।
ਦੇਖਦਾ ਛਤਰੀ ਵਗੈਰਾ ਬਿਲਕੁਲ
ਇਹ ਜਮਾ ਟੌਪ ਮਾਡਲ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, ਬ੍ਰੇਕਾਂ ਤੇਲ ਚ, ਸਾਈਡ ਗੇਅਰ ਦੇ ਵਿੱਚ ਆ।
ਲੈ ਵੀ ਮਿੱਤਰੋ, ਜਿਹੜੇ ਪ੍ਰੀਤ ਲੈਣ ਵਾਸਤੇ ਫੋਨ ਲਾਉਂਦੇ ਹੁੰਦੇ ਆ ਨਾ, ਚੁੱਪ ਕਰਕੇ ਸੰਘੇੜੇ ਆ ਜਾਓ। ਤੇ ਬਾਹਲੇ ਭਰਾ ਹੁਣ ਆਈ ਦੇ ਵੀ ਗਾਹਕ ਬਾਹਲੇ ਨੇ ਬਾਈ, ਅਗਲਾ ਕਹਿੰਦਾ ਬਾਈ ਯਾਰ ਕੋਈ ਸਟੈਂਡਰਡ ਦੇ ਦਿਓ। ਇਹ ਕਿੰਨਾ ਮਾਡਲ ਉਸਤਾਦ?
ਇਹ 2024 ਮਾਡਲ ਹੈ ਜੀ।
24 ਮਾਡਲ ਜਿਹੜਾ ਨਵਾਂ ਆਇਆ?
ਨਵਾਂ ਹੈ, 3 ਸਪੀਡ ਦੇ ਵਿੱਚ ਹੈ।
ਅੱਛਾ।
ਕੰਪਨੀ ਦਾ ਹੁੱਡ ਇਹਨੂੰ ਆ ਦੇਖੋ ਲੱਗਿਆ ਹੋਇਆਗਾ।
ਇਹ ਆਪਣੇ 16 ਦੇ ਟਾਇਰਾਂ 'ਚ ਆ ਬਾਈ, ਹਨਾ?
ਇਹ 16 ਦੇ ਟਾਇਰਾਂ 'ਚ ਜਮਾ ਟੌਪ ਮਾਡਲ ਹੈ, 3 ਸਪੀਡ ਵਾਲਾ ਹੈਗਾ।
ਅੱਛਾ।
ਜਿਵੇਂ ਸੁਪਰ ਸੀਡਰ ਵਗੈਰਾ ਤੇ ਚਲਾਉਣਾ, ਜਿਹਦੀ ਡਿਮਾਂਡ ਆ ਗਈ, ਹੁਣ ਇਹ 3 ਸਪੀਡ ਦੇ ਵਿੱਚ ਹੈਗਾ।
ਠੀਕ ਆ, ਠੀਕ ਆ।
ਪੰਜਾਬ ਨੰਬਰ ਹੈ ਵੀ, 500 ਘੰਟੇ ਦੇ ਤਕਰੀਬਨ ਹੀ ਚੱਲਿਆ ਹਲੇ।
ਇਹ ਕਿੰਨੇ ਦਾ ਬਣੂ ਬਾਈ?
ਇਹ 5.5 ਲੱਖ ਰੁਪਏ ਦੀ ਡਿਮਾਂਡ ਇਹਦੀ।
5.5 ਲੱਖ ਦੀ, 24 ਮਾਡਲ।
ਬਾਕੀ ਕਰ ਦਾਂਗੇ ਮੌਕੇ ਤੇ।
ਓਕੇ, ਲੈ ਮਿੱਤਰੋ, 5.5 ਦੇ ਵਿੱਚੋਂ ਵੀ ਮਾਣ ਤਾਣ ਹੋ ਜੂ।
ਹਾਂਜੀ।
ਜੇ ਕੋਈ ਸੱਜਣ ਖਰੀਦਣਾ ਚਾਹੁੰਦਾ, ਆਜੋ ਕਰਾਂ। ਟਰੈਕਟਰ ਚੰਗਾ ਬਹੁਤ ਦਿੱਤਾ ਬਈ, ਹਨਾ?
ਫਿਰ ਨਵਾਂ ਜੀ, 2024 ਮਾਡਲ ਹੈ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ?
ਇਹ ਸਵਰਾਜ 855 2022 ਮਾਡਲ, 3 ਸਪੀਡ ਚ, ਪਹਿਲੇ ਵਾਲੀ ਸ਼ੋਅ ਵਾਲਾ ਜੀ।
ਹਾਂ।
ਜਿਹਦੀ ਡਿਮਾਂਡ ਵਾਲੀ ਆ, ਅਸੈਸਰੀ ਇਹਨੂੰ ਲੱਗੀ ਹੋਈ ਆ, ਅੱਗੇ ਟਾਇਰ, ਪਲੇਟਫਾਰਮ, ਸਾਊਂਡ ਸਿਸਟਮ ਤੇ ਕਨੋਪੀ ਵਗੈਰਾ ਸਾਰਾ ਕੁਝ ਨਾਲ ਆ।
ਉਹ ਬੱਤੀ ਆਪਾਂ ਨਾਲ ਹੀ ਦਵਾਂਗੇ ਬਈ ਐਂ?
ਸਾਰਾ ਕੁਝ ਨਾਲ ਹੀ ਮਿਲਣਾ ਜੀ, ਜਦੋਂ ਸਾਊਂਡ ਸਿਸਟਮ 30 35,000 ਦਾ ਨਾਲ ਦੇ ਤਾਂ ਦੇਖੋ।
ਵੈਸੇ ਉਹਦਾ ਮੁੱਲ ਕੋਈ ਨਹੀਂ।
ਜੀ।
ਜ਼ਮੀਨਾਂ ਵੇਚ ਦਿੰਦੇ ਨੇ ਲੋਕ ਆ ਬੱਤੀ ਦੇ ਲਾਲਚ ਦੇ ਵਿੱਚ ਇੱਥੇ।
ਪਿਛਲੇ ਵਾਲੇ ਟਾਇਰ ਵੀ ਇਹਨੂੰ 17 ਨਾਲ 28 ਦੇ ਆ ਜੀ, ਇਹਦੇ 16 ਦੇ ਆਉਂਦੇ ਆ, ਵੱਡੇ ਪਾਏ ਹੋਏ ਆ।
ਅੱਛਾ, 17 ਦੇ ਟਾਇਰਾਂ ਦੇ ਵਿੱਚ ਆ।
ਅੱਗੇ ਵਾਲੇ ਟਾਇਰਾਂ ਦੇ ਹਿਸਾਬ ਨਾਲ ਬੈਲੈਂਸ ਕੀਤਾ ਹੋਇਆ ਟਰੈਕਟਰ ਦਾ ਬਰਾਬਰ।
ਵੀ ਟਾਇਰ ਦੇ ਮੂਹਰਲੇ ਵੀ ਚੇਂਜ ਨੇ ਹੈ?
ਹਾਂ, ਇਹ 25,000 ਦੇ ਅਗਲੇ ਪਾਏ ਹੋਏ ਆ ਜੀ।
ਹਾਂ, ਮੈਂ ਕਿਹਾ ਇਹਦੇ ਨਾਲ ਤਾਂ ਆਉਂਦੇ ਨਹੀਂ। ਬਾਕੀ ਖੁੱਲੇ ਡੁੱਲੇ ਪਲੇਟਫਾਰਮ ਵਾਲਾ, ਪੁਰਾਣੀ ਲੁੱਕ ਦੇ ਵਿੱਚ ਇਹ ਟਰੈਕਟਰ ਦਾ ਬਈ। ਇਹਦੀ ਡਿਟੇਲ ਦੱਸ ਬਈ ਮੈਨੂੰ, ਦੁਬਾਰਾ ਦੱਸ ਦੇ ਹੁਣ।
ਇਹ 2022 ਮਾਡਲ ਹੈ ਜੀ। 8-900 ਘੰਟਾ ਚੱਲਿਆ, ਪੰਜਾਬ ਨੰਬਰ ਆ ਟਰੈਕਟਰ। ਅਸੈਸਰੀ ਤੁਸੀਂ ਦੇਖ ਹੀ ਲਈ ਆ, ਸਾਰੀ ਲੱਗੀ ਹੋਈ ਹੈਗੀ।
ਹਾਂ।
7.5 ਲੱਖ ਰੁਪਏ ਦਾ ਟਰੈਕਟਰ ਹੈ ਇਹ।
ਧਰਮੇ 7.5 ਲੱਖ ਦਾ ਡਿਮਾਂਡ ਹੀ ਆ ਬਾਈ, ਮੌਕੇ ਤੇ ਕਿੰਨੇ ਦਾ ਛੱਡਾਂਗੇ?
ਕਰ ਦਾਂਗੇ ਜੀ ਮਾਣ ਤਾਨ ਨਾ, ਇਹ ਮੰਨ ਕੇ ਚਲੋ ਆਪਾਂ ਡਿਮਾਂਡ ਵੀ ਕੋਈ ਜ਼ਿਆਦਾ ਨਹੀਂ ਰੱਖੀ, ਟਰੈਕਟਰ ਦੇ 70 75 ਹਜ਼ਾਰ ਦੀ ਅਸੈਸਰੀ ਲੱਗੀ ਆ।
ਤੇ ਜਿਹੜਾ ਆ ਖੜਾ ਵੀ 5405?
ਇਹ 2019 ਮਾਡਲ ਹੈ ਜੀ, ਟਾਇਰ ਵਗੈਰਾ ਨਾਲ ਦੇ ਹੈਗੇ, 2000 ਘੰਟਾ ਚੱਲਿਆ ਹੋਣਾ ਟਰੈਕਟਰ ਇਹ।
ਅੱਛਾ। ਓਕੇ।
ਕੰਡੀਸ਼ਨ ਚੈੱਕ ਕਰ ਲਓ, ਪੈਰਦਾਨਾਂ ਤੇ ਪੇਂਟ ਹੋਇਆਗਾ ਤੇ ਪਿੱਛੇ ਹੁੱਕ ਤੇ ਪੇਂਟ ਆ, ਡਰਾਈਵਰ ਤੇ ਅਗਲੇ ਆ ਮਰਗਾੜ ਇੱਕ ਆ ਹਿੱਸੇ ਦੇ ਪੇਂਟ ਹੋਇਆਗਾ।
ਠੀਕ ਹੈ।
ਬਾਕੀ ਇਹ ਓਰੀਜਨਲ ਆ ਜੀ।
ਆ ਆ ਆ ਆ ਬਲਾ ਕਰੋ ਜੀ ਨਾ। ਅੱਛਾ।
ਆ ਫਿਲਟਰਾਂ ਤੇ ਹੋ ਸਕਦਾ ਹੈਗਾ, ਜਿਹੜੇ ਡੀਜ਼ਲ ਫਿਲਟਰ ਵਾਲੇ ਨਟ ਖੁੱਲੇ ਹੁੰਦੇ ਆ, ਨਾਰਮਲ ਚੀਜ਼ਾਂ ਤੇ ਪੇਂਟ ਹੋਊਗਾ, ਉਹ ਦੱਸ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ।
2019 ਮਾਡਲ ਹੈ ਵੀ।
19 ਮਾਡਲ ਹੈ। ਤੇ ਜਿਹੜਾ ਇੱਧਰਲੇ ਪਾਸੇ ਖੜਾ?
ਇਹ 5405 ਆ ਜੀ, ਬਿਨਾਂ CRD ਤੋਂ, ਜਿਹਦੀ ਡਿਮਾਂਡ ਬਾਹਲੀ ਆ। ਤੇ ਘੰਟੇ ਹਜੇ ਇਹ 300 ਹੀ ਚੱਲਿਆ ਜੀ, 2021 ਮਾਡਲ ਆ।
21 ਮਾਡਲ ਹੈ, 300 ਘੰਟੇ ਚੱਲਿਆ।
ਘੰਟੇ 300 ਹੀ ਚੱਲਿਆ ਜੀ ਇਹ। ਸਾਈਕਰੋਮੈਕਸ ਗੇਅਰ ਵਾਲਾ, ਨੰਬਰ ਦਿਖਾ ਦਿਓ, VIP number ਲਿਆ ਸੀ ਬੰਦਿਆਂ ਨੇ।
ਅੱਛਾ, ਕਿੰਨਾ ਨੰਬਰ ਇਹਦਾ?
ਦੇਖ ਲਓ, ਚੈੱਕ ਕਰ ਲਓ ਤੁਸੀਂ।
ਹਾਂ, 0999 ਹੈ। ਇਹ ਵੀ ਟਾਵੇਂ ਸੱਜਣ ਹੁੰਦੇ ਨੇ ਬਾਈ ਜਿਹੜੇ ਟਰੈਕਟਰਾਂ ਦੇ ਨੰਬਰ ਤੇ ਪੈਸਾ ਲਾਉਂਦੇ ਆ।
ਇਹਦਾ ਕੰਡੀਸ਼ਨ ਦੇਖੋ, ਸੀਸੇ ਵਗੈਰਾ ਵੀ, ਸੀਟ ਵਗੈਰਾ ਸਾਰਾ ਕੁਝ ਨਵਾਂ ਪਿਆ।
ਧਰਮੇ ਦੇਖ ਆ ਦੇ ਲੈ, ਸੈਲਫ ਵਾਲੇ ਸਟਿੱਕਰ ਚ ਕਰਵਾ ਚੈੱਕ।
ਸਿਰਫ 300 ਘੰਟਾ ਚੱਲਿਆ, 200 ਕੁਛ ਘੰਟਿਆਂ ਦੇ ਸਰਵਿਸ ਹੋਈ ਆ, 270 ਘੰਟਿਆਂ ਦੇ।
ਫਿਰ ਤਾਂ ਸਰਵਿਸ ਕਰਾਉਣ ਦੀ ਵੀ ਨਹੀਂ ਲੋੜ ਬਈ ਆ ਕੇ।
ਸਰਵਿਸ ਕਰਾਉਣ ਦੀ ਲੋੜ ਨਹੀਂ ਹੈ।
ਤੇ ਹੁਣ ਉਧਰਲੇ ਵੀ ਦਿਖਾ ਕੇ ਆਉਣੇ ਆ ਤਾਂ।
ਆ ਜਾਓ, ਤੁਹਾਨੂੰ ਦਿਖਾ ਦਿੰਦੇ।
ਆ ਜਾ, ਇੱਧਰ ਵੀ ਲੰਘਿਆ। ਤੇ ਜਿਹੜਾ ਆ ਖੜਾ ਵੀ ਸਪੈਸ਼ਲ ਐਡੀਸ਼ਨ 36 ਦੀ?
ਇਹ 2018 ਮਾਡਲ ਹੈ ਜੀ। ਨਾਲ ਦੇ ਟਾਇਰ ਨੇ ਟਰੈਕਟਰ ਨੂੰ, ਜਮਾ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, 3 ਸਪੀਡ ਜੈਕ ਵਾਲਾ।
ਅੱਛਾ
ਜੀ, ਅਗਲੇ ਟਾਇਰ ਨਵੇਂ ਆ ਟਰੈਕਟਰ ਦੇ।
ਟਰੈਕਟਰ ਇਹ ਵੀ ਬਾਬਾ ਯਾਰ ਬੜਾ ਚੰਗਾ ਹੈ। ਬਾਹਲੇ ਸੱਜਣ ਕਹਿ ਦਿੰਦੇ ਆ ਸਾਨੂੰ ਸਪੈਸ਼ਲ ਐਡੀਸ਼ਨ ਲੱਭਦੇ ਨਹੀਂ ਹੈ ਉਹਨਾਂ ਨੂੰ, ਪਰ ਹਾਲੇ ਤੱਕ ਸ਼ੋਰੂਮ ਦਾ ਪਤਾ ਹੀ ਨਹੀਂ ਸੀ ਲੱਗਿਆ ਵੀ ਖੜੇ ਕਿੱਥੇ ਨੇ ਨਾ।
ਆਪਣੇ ਕੋਲੇ ਹੁੰਦੇ ਆ ਯਾਰ ਬਾਤ ਤਿੰਨ ਚਾਰ ਸਪੈਸ਼ਲ ਐਡੀਸ਼ਨ ਹਾਂਜੀ।
ਅੱਛਾ ਜੀ। ਲੈ ਵੀ ਧਰਮੇ, ਤਿੰਨ ਚਾਰ ਬਾਈ ਕਹਿੰਦਾ ਇੱਥੇ ਹੁੰਦੇ ਹੀ ਹੁੰਦੇ ਆ। ਹੁਣ ਜੇ ਕਿਸੇ ਨੇ ਸਪੈਸ਼ਲ ਐਡੀਸ਼ਨ ਖਰੀਦਣੇ ਆ, ਉਹਨਾਂ ਨੂੰ ਕਹਿ ਦਈਏ ਆਪਾਂ ਨਾ ਵੀ ਚੁੱਪ ਕਰਕੇ ਸੰਘੇੜੇ ਅੱਜ ਇੱਥੋਂ ਮਿਲ ਹੀ ਜਾਣਾ, ਬਲਕਿ ਹਰ ਇੱਕ ਟਰੈਕਟਰ ਹੀ ਮਿਲ ਜੂ। ਧਰਮੇ, ਕਨੋਪੀ ਵਗੈਰਾ ਲੱਗੀ ਹੋਈ ਆ ਬਾਈ। ਆ ਪੈਰਦਾਨਾਂ ਦਾ ਕਰਵਾ ਚੈੱਕ, ਬਲਾਕ ਦਾ ਚੈੱਕ ਕਰਵਾ ਦੇ ਹੈ। ਰਿੰਮਾਂ ਰੁੰਮਾਂ ਦਾ ਮੂਹਰਲਾ ਜੋੜਾ ਜਮੀ ਨਵਾਂ, ਮਗਰਲਾ ਨਵਾਂ ਵਰਗਾ ਹੈ। ਜੂਜੀ ਗੇਅਰ ਦੇ ਵਿੱਚ ਆ, 3 ਸਪੀਡ ਚ ਹੈ। ਤੇ ਇਹਦੀ ਡਿਮਾਂਡ ਕੀ ਆ ਬਈ? ਮੈਨੂੰ ਡਿਮਾਂਡ ਦੱਸ ਟਰੈਕਟਰ ਦੀ।
6,80,000 ਰੁਪਏ ਡਿਮਾਂਡ ਹੈ ਜੀ ਇਹਦੀ।
6,80,000, ਮਾਡਲ 18?
ਹਾਂਜੀ।
ਓਕੇ, ਮਾਣ ਤਾਨ ਹੋਊਗਾ?
ਜ਼ਰੂਰ ਜੀ।
ਓਕੇ, ਤੇ ਜਿਹੜਾ ਆ ਖੜਾ ਵੀ 52 10?
ਇਹ 2023 ਮਾਡਲ ਆ, ਬਹੁਤ ਹੀ ਘੱਟ ਚੱਲਿਆ ਗਿਆ ਜੀ।
23 ਮਾਡਲ।
ਟੌਪ ਮਾਡਲ ਆ, ਫਸਟ ਓਨਰ ਹੈਗਾ, 5-700 ਘੰਟਾ। ਬਾਕੀ ਕੰਡੀਸ਼ਨ ਦੱਸ ਦੂੰ, ਟਾਇਰਾਂ ਦੀ ਹਾਲਤ ਦੱਸ ਦੂੰ ਅੱਗੇ।
ਅੱਛਾ, ਟਾਇਰ ਨਾਲ ਦੇ ਨੇ?
ਨਾਲ ਦੇ ਜੀ, ਦੇਖੋ।
ਧਰਮੇ, ਟਾਇਰ
ਸੀਟ ਵਗੈਰਾ ਵੀ ਹਲੇ ਕੁਝ ਵੀ ਕੋਈ
ਕਵਰ ਵੀ ਨਹੀਂ ਉਤਰੇ ਹੋਏ, ਲਿਫਾਫਾ ਵੀ ਨਹੀਂ ਉਤਰਿਆ ਹੋਇਆ।
ਇਹ ਤਾਂ ਬਹੁਤ ਘੱਟ ਚੱਲਿਆ ਜੀ, 2023 ਮਾਡਲ ਆ ਇਹ। ਆਪਣੇ ਕੋਲੇ ਪੰਜ ਟਰੈਕਟਰ ਨੇ ਇਸ ਟਾਈਮ ਇਹਦੇ ਨਾਲ ਦੇ।
ਅੱਛਾ।
20, 21, 22, 23, 24, 25।
ਠੀਕ ਆ। ਛਤਰੀ ਵੀ ਨਾਲ ਦੀ ਕੰਪਨੀ ਦੀ ਹੈ?
ਸਾਰੇ ਮਾਡਲ। ਹਾਂਜੀ, ਨਾਲ ਦੀ ਆ।
ਓਕੇ, ਟਰੈਕਟਰ ਪਿੱਛੋਂ ਵੀ ਬਹੁਤ ਜ਼ਿਆਦਾ ਚੰਗਾ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ 60 ਦਾ ਸੋਨਾਲੀਕਾ?
ਇਹ 2022 ਮਾਡਲ ਆ ਜੀ। 3 ਸਪੀਡ ਚੇਂਜਰ ਵਾਲਾ।
ਓਕੇ।
ਜਮਾ ਟੌਪ ਮਾਡਲ, ਪੰਜਾਬ ਨੰਬਰ ਹੈ। ਸਟਿੱਕਰ ਇਹਦੇ ਵੀ ਹਜੇ ਕੋਈ ਉਤਰਿਆ ਨਹੀਂ ਹਜੇ, ਬਹੁਤ ਹੀ ਸਾਂਭ ਕੇ ਚੱਲਿਆ ਟਰੈਕਟਰ ਇਹ।
ਸਹੀ ਗੱਲ ਹੈ, ਟਰੈਕਟਰ ਇਹ ਵੀ ਨਵਾਂ ਹਨਾ।
ਜੀ।
ਇਹਦੀ ਕੀ ਡਿਮਾਂਡ ਰਹੂ ਬਈ?
ਇਹਦੀ ਡਿਮਾਂਡ 6,75,000 ਰੁਪਏ ਜੀ।
6,75,000।
ਹਾਂਜੀ।
ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ 52 10?
ਇਹ 2022 ਮਾਡਲ ਆ ਜੀ।
ਅੱਛਾ, ਇਹ 22 ਮਾਡਲ ਆ।
22 ਮਾਡਲ ਆ, ਟਾਇਰ ਨਾਲ ਦੇ ਇਹਦੇ ਵੀ 1200 ਘੰਟਾ ਚੱਲਿਆ।
ਅੱਛਾ।
ਰਿਵਰਸ ਪੀਟੀਓ, ਡਬਲ ਡਿਸਟ੍ਰੀਬਿਊਟਰ, ਹਿੱਸਾ ਵੀ ਖੁੱਲਦਾ ਤਾਂ ਜਮਾ ਟੌਪ ਮਾਡਲ ਆ।
ਧਰਮੇ, ਹਿੱਸਾ ਵੀ ਖੁੱਲਦਾ ਹੈ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਫਾਰਮ ਟਰੈਕ?
ਇਹ 2014 ਮਾਡਲ ਹੈ ਜੀ, ਟਾਇਰ ਬਿਲਕੁਲ ਨਵੇਂ ਆ, ਹਾਈ ਲੋ ਵਾਲਾ ਟਰੈਕਟਰ ਹੈ, ਹਾਈ ਲੋ ਮੀਡੀਅਮ ਨਹੀਂ ਹੈਗਾ। ਵਿੱਚ ਬੰਦੇ ਵੀਡੀਓ 'ਚ ਫੋਨ ਕਰਕੇ ਪੁੱਛੀ ਜਾਂਦੇ ਰਹਿੰਦੇ ਵੀ ਹਾਈ ਲੋ ਮੀਡੀਅਮ ਤਾਂ ਨਹੀਂ, ਇਹ ਹਾਈ ਲੋ ਹੀ ਹੈ।
ਹਾਈ ਲੋ ਹੀ ਹੈ।
ਸਾਈਡ ਗੇਅਰ ਦੇ ਵਿੱਚ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਜੀ।
2 ਸਪੀਡ ਚ ਹੈ। ਤੇ ਜਿਹੜਾ ਇਧਰਲੇ ਪਾਸੇ ਖੜਾ ਵਾ 750?
ਇਹ 2020 ਮਾਡਲ ਹੈ ਜੀ, ਇਹ 3 ਸਪੀਡ ਵਾਲਾ, ਚੇਂਜਰ ਵਾਲਾ ਗਾ। ਨਾਲ ਦੇ ਟਾਇਰ ਨੇ, 75% ਟਾਇਰ ਹੋਣੇ ਆ।
ਟਾਇਰ 14 ਚ ਹੈ ਇਹ?
14 ਚ ਜੀ।
ਤੇ ਆਪਣਾ 55 ਕੈਟਾਗਰੀ ਦਾ ਹਨਾ?
ਹਾਂਜੀ, ਕਨੋਪੀ ਵਗੈਰਾ ਇਹਨੂੰ ਲੱਗੀ ਹੋਈ ਹੈਗੀ। ਕੰਡੀਸ਼ਨ ਦੇਖ ਲਓ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ। ਤੇ ਜਿਹੜਾ ਇਧਰਲੇ ਪਾਸੇ ਖੜਾ ਹੁਣ ਇਹ ਵੀ ਦੱਸ ਦਈਏ।
ਹਾਂਜੀ, ਇਹ 2021 ਮਾਡਲ ਆ ਸਵਰਾਜ। 3 ਸਪੀਡ ਦੇ ਵਿੱਚ ਆ, ਜਮਾ ਟੌਪ ਮਾਡਲ ਆ, ਕਨੋਪੀ ਵਗੈਰਾ ਲੱਗੀ ਹੋਈ ਆ।
ਓਕੇ।
ਇਹਦੀਆਂ ਰਿਮਾਂ ਦੀ ਅੰਦਰਲੀ ਸਾਈਡ ਕੋਰਾਂ ਤੇ ਪੇਂਟ ਹੋਇਆ ਹੋਇਆ ਹੈਗਾ।
ਠੀਕ ਆ।
ਤੇ ਜਿਵੇਂ ਕਿਹਾ ਹਲਕਾ ਹਲਕਾ ਪੇਂਟ ਤੇ ਵੱਜਿਆ ਹੋਇਆ, ਜਿਵੇਂ ਆਹ ਚੀਜ਼ਾਂ ਤੇ ਲਾ ਲਓ ਤੁਸੀਂ, ਪੈਰਦਾਨਾਂ ਤੇ ਲਾ ਲਓ, ਜਿੱਥੇ ਵੀ ਹੋਇਆ ਆਪਾਂ ਦੱਸ ਦਾਂਗੇ ਪਹਿਲਾਂ। ਸ਼ੋ ਮਰਗਾੜ ਬਾਕੀ ਸਭ ਓਰੀਜਨਲ ਆ, ਇੰਜਨ ਵਗੈਰਾ ਤੇ ਕਿਤੇ ਪੇਂਟ ਨਹੀਂ ਹੋਇਆ।
ਠੀਕ ਆ। ਇਹਦਾ ਕੀ ਰੇਟ ਰਹੂ ਬਾਈ?
ਇਹ ਪਊਗਾ ਜੀ ਬਸ 6,90,000 ਦਾ।
6,90,000।
ਹਾਂਜੀ।
ਠੀਕ ਹੈ। ਤੇ ਜਿਹੜਾ ਆ ਖੜਾ 52 10?
ਇਹ ਆ ਗਿਆ ਜੀ ਆਪਣੇ ਕੋਲੇ 2000 ਤੇ 22 ਮਾਡਲ।
ਅੱਛਾ, 22 ਮਾਡਲ।
ਹਾਂਜੀ।
ਇਹ ਕਿੰਨਾ ਕੁ ਚੱਲ ਗਿਆ ਹੋਣਾ ਬਾਈ?
ਇਹ 800 ਘੰਟਾ ਚੱਲਿਆ ਜੀ ਹਲੇ।
ਮਾਨਸਾ ਦਾ ਨੰਬਰ ਹੈ।
ਹਾਂਜੀ।
ਤੇ ਕਿੰਨੇ ਦਾ ਬਣੂ ਇਹ?
ਇਹ ਬਣ ਜੂਗਾ ਜੀ ਬਸ 7 ਲੱਖ ਤੇ 30 ਹਜ਼ਾਰ ਦਾ।
7 ਲੱਖ ਤੇ 30 ਹਜ਼ਾਰ। ਤੇ ਜਿਹੜਾ ਆ ਖੜਾ ਹੁਣ 5405?
ਇਹ 2022 ਮਾਡਲ ਆ, CRD engine ਦੇ ਵਿੱਚ ਹੈ ਜੀ। 2 ਸਾਲ ਦੀ ਇਹਦੀ ਗਾਰੰਟੀ ਵੀ ਆ, ਉਹ ਮਿਲੂਗੀ।
ਅੱਛਾ।
ਟੌਪ ਮਾਡਲ ਆ ਜਮਾ, ਹਿੱਸਾ ਖੋਲਦੇ ਵਾਲਾ, ਸਟੀਅਰਿੰਗ ਐਡਜਸਟੇਬਲ। ਪੰਜਾਬ ਨੰਬਰ ਆ, 8,75,000 ਰੁਪਏ ਡਿਮਾਂਡ ਹੈ
8 ਲੱਖ ਤੇ 75 ਹਜ਼ਾਰ ਇਹ ਨਵੀਂ ਲੁੱਕ ਚ ਆ ਬਾਈ, ਹਨਾ?
ਜੀ। ਹਾਂਜੀ, ਇਹ ਨਵੀਂ ਲੁੱਕ ਚ ਆ ਗਿਆ।
ਤੇ ਜਿਹੜਾ ਆ ਖੜਾ ਕਾਲੀ ਢੱਡ ਵਾਲਾ 5310?
ਇਹ 2009 ਮਾਡਲ ਹੈ ਜੀ।
ਅਸੀਂ ਇਹ 9 ਮਾਡਲ ਹੈ। ਕੰਡੀਸ਼ਨ ਤੇ ਇਹ ਵੀ ਓਰੀਜਨਲ ਹੀ ਸਾਰਾ, ਹਨਾ?
ਹਾਂਜੀ, ਇਹ 2010 ਆ।
ਅੱਛਾ, 10 ਮਾਡਲ ਹੈ।
10 9 ਮਾਡਲ ਇੱਕ ਹੋਰ ਆਪਣੇ ਕੋਲ, ਇਹ 2010 ਆ। ਡਬਲ ਪੀਟੀਓ ਆ, ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਆ, ਟਾਇਰ ਹੈਗੇ 80%, ਅਗਲੇ 65% ਲਾ ਲਓ।
ਓਕੇ ਓਕੇ ਕੀ ਡਿਮਾਂਡ ਕੀ ਰਹੂ ਇਹਦੀ?
ਇਹਦੀ ਡਿਮਾਂਡ ਹੈਗੀ ਆ 5 ਲੱਖ ਰੁਪਏ ਜੀ।
5 ਲੱਖ ਰੁਪਈਆ, 2010 ਮਾਡਲ ਦੀ।
ਹਾਂਜੀ।
ਨੰਬਰ ਹੈਗਾ ਪੰਜਾਬ 47। ਤੇ ਜਿਹੜਾ ਇੱਧਰਲੇ ਪਾਸੇ ਖੜਾ ਇਹ 50 50 50 55?
2013 ਮਾਡਲ ਆ ਜੀ, ਪੰਜਾਬ ਨੰਬਰ ਆ, ਡਬਲ ਪੀਟੀਓ ਆ ਇਹ, ਪਿੱਛੇ ਟਰੈਕਟਰ ਨੂੰ ਇੱਕ ਇੱਕ ਵੇਟ ਲੱਗਿਆ ਹੈਗਾ ਤੇ ਕੰਡੀਸ਼ਨ ਦਾ ਓਰੀਜਨਲ ਹੈ ਵੀ।
ਹਾਂ, ਓਕੇ।
ਟਾਇਰਾਂ ਦੀ ਹਾਲਤ 80% ਟਾਇਰ ਹੋਣੇ ਆਗੇ।
ਬੇਟੇ ਦੀ ਕੰਪਨੀ ਦੀ ਆ ਬਾਈ?
ਹਾਂਜੀ, ਜੌਨ ਡੀਅਰ ਦੀ ਆ ਜੀ।
ਅੱਛਾ, ਜੌਂਡੀਅਰ ਵਾਲੀ ਬੇਟੀ ਦੀ। ਤੇ ਜਿਹੜਾ ਅਗਲੇ ਪਾਸੇ ਖੜਾ ਉਹ ਕਿਹੜਾ?
ਉਹ 2018 ਮਾਡਲ ਆ ਜੀ, 5310।
ਉਧਰ। ਅੱਛਾ, ਫੁੱਲ ਗ੍ਰੀਨ ਹੈ, ਹਨਾ?
ਹਾਂਜੀ, ਜਮਾ ਟੌਪ ਮਾਡਲ ਆ, ਹਿੱਸਾ ਵੀ ਖੁੱਲਦਾ ਅਗਲਾ ਤੇ ਡਿਸਟ੍ਰੀਬਿਊਟਰ ਵੀ ਡਬਲ ਆ, ਪੀਟੀਓ ਵੀ ਡਬਲ ਆ, ਕਨੋਪੀ ਲੱਗੀ ਹੋਈ ਆ, ਟਾਇਰੇ ਚਾਰੇ ਨਵੇਂ ਨੇ ਜਮਾ, ਗੁੱਡੀਅਰ ਦੇ ਟਾਇਰ ਨੇ ਜੀ, ਜਮਾ ਨਵੇਂ ਟਾਇਰ।
ਅੱਛਾ। ਓਕੇ। ਅੱਛਾ, ਚਾਰੇ ਟਾਇਰ ਜਮੀ ਨਵੇਂ, ਕਨੋਪੀ ਵਗੈਰਾ ਪੱਖੀ ਸਾਰਾ ਕੁਝ ਓਕੇ ਹੈ। ਉਹਦੀ ਕੀ ਡਿਮਾਂਡ ਆ ਬਾਈ?
6,65,000 ਰੁਪਏ ਜੀ।
6 ਲੱਖ ਤੇ 65 ਹਜ਼ਾਰ। ਤੇ ਜਿਹੜੇ ਇੱਧਰ ਖੜੇ ਨੇ ਬਈ, ਆ ਇਹ ਤੋਂ ਕਰਦੇ ਆ ਸ਼ੁਰੂਆਤ, ਆਹ ਖੜਾ।
ਆ ਜਾਓ। ਇਹ ਐ ਮਨ 2024 ਮਾਡਲ ਆ ਟਰੈਕਟਰ ਇਹ।
ਅੱਛਾ, ਇਹ 24 ਮਾਡਲ ਹੈ।
ਹਾਂ, 500 ਘੰਟਾ ਚੱਲਿਆ, ਟੌਪ ਮਾਡਲ ਆ।
ਓਕੇ,
ਐ ਮੰਨੋ ਜੀ ਆਪਾਂ 2.25 ਲੱਖ ਰੁਪਏ ਏਜੰਸੀ ਨੂੰ ਘੱਟ ਦੇ ਦਾਂਗੇ 24 ਮਾਡਲ ਦਾ
24 ਮਾਡਲ ਹੈ, 2.25 ਲੱਖ ਰੁਪਏ ਘੱਟ।
ਏਜੰਸੀ ਨੂੰ।
ਇਹ ਨੰਬਰ ਹੈਗਾ ਕਿ ਬਿਲਾਂ ਤੇ ਆ?
ਨਹੀਂ, ਨੰਬਰ ਲੱਗਿਆ ਹੋਇਆ ਜੀ ਇਹਨੂੰ, ਆਰਸੀ ਬਣੀ ਹੋਈ ਹੈ, ਕੈਸ਼ ਦਾ ਟਰੈਕਟਰ ਆ ਜੀ।
ਅੱਛਾ, ਕੈਸ਼ ਦਾ ਟਰੈਕਟਰ, 2 ਲੱਖ ਦਾ ਫਾਇਦਾ ਕਰਾਂਗੇ, 2.5 ਲੱਖ ਦਾ ਹੀ ਹੋ ਜੂ।
2 ਤੋਂ 2.5 ਲੱਖ ਦਾ ਹੀ ਕਰ ਦਾਂਗੇ।
ਤੇ ਜਿਹੜਾ ਆਹ ਖੜਾ ਵੀ 5210?
5210 ਇਹ ਹੈਗਾ ਜੀ 2024 ਮਾਡਲ। ਇਹ ਤਾਂ ਕਹਿਣ ਦੀ ਲੋੜ ਹੀ ਨਹੀਂ, 150 ਘੰਟਾ ਚੱਲਿਆ ਹਲੇ।
ਅੱਛਾ
ਸੀਟ ਵਗੈਰਾ ਬਿਲਕੁਲ ਨਵਾਂ ਗਾ, ਬਰਨਾਲਾ ਨੰਬਰ ਆ ਸਾਡਾ, ਇੱਥੇ ਲੋਕਲ ਹੀ ਆ, ਲੋਕਲ ਹੀ ਨਿਕਲਿਆ ਹੋਇਆ।
ਅੱਛਾ, ਲੋਕਲ ਹੀ ਨਿਕਲਿਆ ਹੋਇਆ ਹੈ।
ਰਮਾ ਵਗੈਰਾ ਸਟਿੱਕਰ ਇਹਦਾ 150 ਘੰਟੇ ਚ ਕੀ ਹੋਣਾ।
ਜਮੀ ਨਵਾਂ ਪਿਆ। ਤੇ ਜਿਹੜਾ ਆਹ ਖੜਾ ਕੁਬੋਟਾ ਬਈ?
ਇਹ 2022 ਮਾਡਲ ਹੈ ਜੀ। ਇਹਨੂੰ ਜਿਵੇਂ ਆਲੂਆਂ ਦੀ ਖੇਤੀ ਵਾਲੇ ਲੈਂਦੇ ਆ, 14 ਦੇ ਟਾਇਰਾਂ 'ਚ ਹੈ, 4 ਵੀਲ।
ਅੱਛਾ,
ਵੇਟ ਵਗੈਰਾ ਪਿੱਛੇ ਸਾਊਂਡ ਕਨੋਪੀ ਸਾਰਾ ਕੁਝ ਲੱਗਿਆ ਹੋਇਆ, ਤਕਰੀਬਨ 1000 ਕੁ ਘੰਟੇ ਹੀ ਚੱਲਿਆ ਹਲੇ ਇਹ, ਪੰਜਾਬ ਨੰਬਰ।
ਇਹ ਕਿੰਨੇ ਦਾ ਬਣ ਜੂ ਬਈ?
ਇਹ ਬਣ ਜੂਗਾ 6,75,000 ਦਾ ਜੀ।
6 ਲੱਖ ਤੇ 75 ਹਜ਼ਾਰ ਦਾ। ਓਕੇ। ਤੇ ਜਿਹੜਾ ਇੱਧਰਲੇ ਪਾਸੇ ਖੜਾ ਬੜਾ?
ਇਹ 2016 ਮਾਡਲ ਹੈ ਜੀ। ਇਹਦੇ ਟਾਇਰ ਵੀ ਨਾਲ ਦੇ ਆ, 3200 ਘੰਟਾ ਚੱਲਿਆ ਓਰੀਜਨਲ।
ਅੱਛਾ।
ਹਾਈ ਲੋ ਦੇ ਵਿੱਚ ਹੈਗਾ, ਕਨੋਪੀ ਲੱਗੀ ਹੋਈ ਆ। PB 11 ਪਟਿਆਲੇ ਦਾ ਨੰਬਰ ਆ, ਪਹਿਲੇ ਨਾਮ ਆ।
ਅੱਛਾ, ਪਹਿਲੇ ਨਾਮ ਆ। ਤੇ ਜਿਹੜਾ ਆਹ ਖੜਾ ਵੀ ਨਵਾਂ?
ਇਹ 24 ਮਾਡਲ ਆ ਜੀ, 3 ਸਪੀਡ, 185 ਕੁ ਘੰਟੇ ਚੱਲਿਆ ਹਲੇ।
ਠੀਕ ਆ।
ਜਮਾ ਟੌਪ ਮਾਡਲ ਹੈ ਵੀ, ਪੰਜਾਬ ਨੰਬਰ ਆ, ਪਹਿਲੇ ਨਾਮ ਆ।
ਹੁਸ਼ਿਆਰਪੁਰ ਦਾ ਨੰਬਰ ਇਹਦਾ ਹੈ।
ਜੀ।
ਇਹਦੀ ਕੀ ਡਿਮਾਂਡ ਰਹੂ ਹੁਣ?
ਇਹਦੀ ਡਿਮਾਂਡ ਹੈਗੀ 7,75,000 ਜੀ।
ਅੱਛਾ, 7,75,000। ਤੇ ਜਿਹੜਾ ਆਹ ਖੜਾ 56 ਵੀ?
ਇਹ 2021 ਮਾਡਲ ਆ, 21 ਦੇ ਵੀ 12ਵੇਂ ਮਹੀਨੇ ਦਾ, 22 ਚ ਨਿਕਲਿਆ, ਆਰਸੀ 22 ਦੀ ਆ।
ਅੱਛਾ, 21 ਦੇ 12ਵੇਂ ਮਹੀਨੇ। ਠੀਕ ਆ।
ਨੰਬਰ ਵੀ ਪੰਜਾਬ ਆ ਤੇ ਨਾਲ ਦੇ ਟਾਇਰ ਨੇ, 1500 ਘੰਟਾ ਚੱਲਿਆ, ਕੰਡੀਸ਼ਨ ਦਾ ਸਾਰਾ ਓਰੀਜਨਲ।
ਓਕੇ, ਟਰੈਕਟਰ ਤੁਹਾਡੇ ਬਾਬਾ ਬਾਹਲੇ ਚੰਗੇ ਨੇ। ਜਿਹੜਾ ਆਹ ਖੜਾ ਇੱਧਰਲੇ ਪਾਸੇ?
ਇਹ 2024 ਮਾਡਲ ਹੈ ਜੀ, 300 ਘੰਟਾ ਚੱਲਿਆ, ਸਪੈਸ਼ਲ ਐਡੀਸ਼ਨ ਵਾਲਾ, ਜਮਾ ਟੌਪ ਮਾਡਲ ਆ ਜੀ।
ਓਕੇ, ਇਹ ਤਾਂ ਫਿਰ ਨਵਾਂ ਹੀ ਆ ਨਾ।
ਨਵਾਂ ਹੀ ਆ ਜੀ। ਬਾਕੀ ਟਰੈਕਟਰ ਆਪਣੇ ਉਧਰ ਖੜੇ, ਉਹ ਵੀ ਦਿਖਾ ਦਿੰਨੇ ਆ, ਆਜੋ।
ਅੱਛਾ, ਤੇ ਲੈ ਮਿੱਤਰੋ, ਟਰੈਕਟਰ ਤੁਹਾਨੂੰ ਹੋਰ ਵੀ ਦਿਖਾਉਣੇ ਆ, ਜੁੜੇ ਰਹੋ। ਟਰਾ ਖੜਿਆ ਬਾਈ ਹੈ।
ਹਾਂਜੀ,
ਇਹ ਇਧਰੋਂ ਸ਼ੁਰੂਆਤ ਕਰਦੇ ਆ। ਆਹ ਕਿਹੜਾ ਖੜਾ ਵੀ ਇਧਰਲੇ ਪਾਸੇ?
ਇਹ ਸਵਰਾਜ 978 ਜੀ।
ਉਹ ਬਾਈ ਕਦੋਂ ਆ ਗਿਆ ਯਾਰ?
ਇਹ 2009 ਚ ਆਇਆ ਜੀ ਟਰੈਕਟਰ, ਪੰਜ ਸੱਤ ਕੁ ਪੀਸ ਨੇ ਪੰਜਾਬ 'ਚ।
ਅੱਛਾ।
ਇਹ ਪੰਜਾਬ ਨੰਬਰ ਆ। ਪਹਿਲਾਂ ਦੱਸ ਦਿੰਨੇ ਆਂਗੇ, ਬਾਈ ਕਹਿਣਗੇ ਵੀ ਪੰਜਾਬ 'ਚ ਤਾਂ ਇਹ ਆਇਆ ਹੀ ਨਹੀਂ। ਓਰੀਜਨਲ ਪੰਜਾਬ ਨੰਬਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ, ਪਹਿਲੇ ਮਾਲਕਾਂ ਦੇ ਨਾਮ ਆ। 4x4 3 speed top model, changer ਵਾਲਾ, ਜਮਾ ਟੌਪ ਮਾਡਲ ਆ, 75 HP ਦੇ ਵਿੱਚ ਆ। ਪਿੱਛੇ ਵੇਟ ਬੂਟ ਲੱਗਿਆ ਨੂੰ, ਕਨੋਪੀ ਨੂੰ ਨਾਲ ਹੀ ਆਉਂਦੀ ਸੀ, ਅੱਗੇ ਵੀ ਵੇਟ ਲੱਗਿਆ।
ਅੱਛਾ
75 HP ਦੇ ਵਿੱਚ ਆ।
ਬਾਈ, ਇਹ ਚੱਲ ਚੁੱਲ ਕਿੰਨਾ ਕੁ ਗਿਆ ਹੋਣਾ ਹੁਣ ਤੱਕ?
ਚੱਲਿਆ ਤਾਂ ਹੋਣਾ ਜੀ 5 7 5 6 ਹਜ਼ਾਰ ਘੰਟਾ ਹਜੇ ਤੱਕ। 2009 ਮਾਡਲ ਆ, ਇੰਨਾ ਕਦਾ ਚੱਲਣਾ ਬਣਦਾ।
ਇਹਦੀ ਕੀ, ਇਹਦਾ ਨੰਬਰ ਵੀ ਪੰਜਾਬ ਦਾ ਹੈ?
ਪੰਜਾਬ ਪਹਿਲੇ ਨਾਮ ਆ ਜੀ।
ਅੱਛਾ, ਪਹਿਲੇ ਨਾਮ ਹੀ ਆ। ਬਈ ਕੀ ਡਿਮਾਂਡ ਹੈ ਬ్రో?
6,40,000 ਰੁਪਏ ਡਿਮਾਂਡ ਹੈ ਜੀ ਇਹਦੀ।
6,40,000।
ਜੀ।
ਮੁੱਲ ਤਾਂ ਧਰਮੇ ਦਾ ਕੋਈ ਨਹੀਂ ਹੋਈ ਹਨਾ।
3 ਸਪੀਡ ਆ, ਫੰਕਸ਼ਨ ਸਾਰੇ ਆ ਜੀ, ਡਬਲ ਡਿਸਟ੍ਰੀਬਿਊਟਰ ਕਰਾ ਲੋਗੇ।
ਮੈਂ ਕਹਣਾ ਸ਼ੁਰੂਆਤੀ ਫੋਰ ਵੀਲਾਂ ਦੀ ਇਹਨਾਂ ਨੇ ਕੀਤੀ ਹੋਊ ਉਦੋਂ ਹਨਾ।
ਹਾਂਜੀ।
ਇਹ ਨਹੀਂ ਭਾਈ ਹੂ ਧੱਕਾ ਕੇ ਫੇਰ ਹੀ ਬਾਕੀ ਤਾਂ ਗੱਲਾਂ ਬਣੀਆਂ ਨੇ।
ਜਦੋਂ ਇਹ ਆਇਆ ਉਦੋਂ ਇਹਦੀ ਲੋੜ ਨਹੀਂ ਸੀ, ਹੁਣ ਇਹਦੀ ਲੋੜ ਆ ਮੰਨ ਕੇ ਚਲੋ। ਉਦੋਂ 75 HP ਦੀ ਲੋੜ ਨਹੀਂ ਸੀਗੀ 2009 ਚ ਆਪਾਂ ਨੂੰ।
ਅੱਛਾ, ਤੂੰ ਐ ਕੋਈ ਉੱਚਾ ਨਹੀਂ ਹੈਗਾ ਦੇਖਣਾ, ਨੀਵਾਂ ਜਿਹਾ ਟਰੈਕਟਰ ਰੱਖਿਆ ਹੋਇਆ।
ਹਾਂ, ਇਹ ਤਾਂ ਨਾਟ ਗੇਰਾ ਖੜਾ ਬਰਾਬਰ, ਇਹ ਤੋਂ ਵੱਧ ਹੀ ਲੰਮਾ ਜੀ।
ਆਹ ਦੇ, ਇਹ ਤਾਂ ਉੱਚਾ ਸਮਾਂ ਹੀ ਨੀਵਾਂ ਲੱਗਦਾ। ਤੇ ਆਹ ਇਹਦੀ ਗੱਲ ਕਰਦੇ ਆ ਬਾਈ।
ਇਹ 93 ਮਾਡਲ ਹੈ ਜੀ, ਪੰਜਾਬ ਨੰਬਰ ਹੈ, ਟਾਇਰ ਨਵੇਂ ਆ, DI ਵੀ ਆ, ਪਾਵਰ ਸਟੀਅਰਿੰਗ ਵੀ ਆ, ਜਮਾ ਵੀ ਟੌਪ ਮਾਡਲ ਕਹਿ ਲਓ ਇਹਨੂੰ।
ਅੱਛਾ, 93 ਮਾਡਲ ਹੈ। ਅੱਛਾ।
ਟਾਇਰ ਵੀ ਚਾਰੇ ਕੰਪਨੀ ਦੇ ਨਵੇਂ ਆ,
ਓਕੇ,
DI ਵੀ ਆ, ਪਾਵਰ ਵੀ ਆ।
ਕੀ ਡਿਮਾਂਡ ਰਹੂ ਬਾਈ?
3 ਲੱਖ ਰੁਪਏ ਦੀ।
3 ਲੱਖ ਰੁਪਈਆ। ਮਾਣ ਤਾਨ ਹੋ ਜੂ ਇਹ ਚੋਂ?
ਹਾਂਜੀ।
ਓਕੇ, ਤੇ ਜਿਹੜਾ ਅੱਛਾ, ਤੇ ਜਿਹੜਾ ਇੱਧਰਲੇ ਪਾਸੇ ਖੜਾ ਵੀ ਆ?
ਇੰਜਨ ਗੇਅਰ ਦੀ ਬਾਹ ਕੇ ਹਾਲਤ ਤਸੱਲੀ ਕਰ ਸਕਦਾ, ਕੋਈ ਗੱਲ ਨਹੀਂ। ਇਹ 97 ਮਾਡਲ ਹੈ ਜੀ,
ਅੱਛਾ, ਇਹ ਓਰੀਜਨਲ ਹੋਊ ਸਾਰਾ।
ਇਹ ਓਰੀਜਨਲ ਹੈ ਜੀ। ਇਹ DI ਆ, ਪਾਵਰ ਸਟੀਅਰਿੰਗ ਵੀ ਆ, ਰਿਮ ਪੇਂਟ ਨੇ ਟਰੈਕਟਰ ਦੇ, ਬਾਡੀ ਦੀ ਵੀ ਟੱਚਿੰਗ ਹੋਈ ਹੋਣੀ ਆ ਤੇ ਟਾਇਰਾਂ ਦੀ ਹਾਲਤ ਦੇਖ ਲਓ, ਅਗਲੇ ਨਵੇਂ ਆ, ਪਿਛਲੇ ਗੁੱਡੀਅਰ ਦੇ 80% ਲਾ ਲਓ।
ਪਾਵਰ ਵੀ ਆ। ਠੀਕ ਆ। ਠੀਕ ਆ।
ਹਾਂ, ਇਹ ਵੀ ਪੰਜਾਬ ਨੰਬਰ ਆ, DI ਵੀ ਆ, ਪ੍ਰੈਸ਼ਰ ਵੀ ਆ।
ਇਹਦੀ ਕੀ ਮੰਗ ਹੈ?
ਇਹ ਵੀ 3 ਲੱਖ ਰੁਪਏ ਦਾ ਜੀ।
ਅੱਛਾ, ਇਹਦੀ ਵੀ 3 ਲੱਖ ਰੁਪਏ ਡਿਮਾਂਡ ਆ।
ਹਾਂਜੀ।
ਤੇ ਜਿਹੜਾ ਇੱਧਰਲੇ ਪਾਸੇ ਖੜਾ ਆ?
ਇਹ 2003 ਮਾਡਲ ਆ ਜੀ, 849 ਜੀ।
3 ਮਾਡਲ।
ਟਾਇਰ ਚਾਰੇ ਨਵੇਂ ਆ, ਪੰਜਾਬ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਆ। ਇਹਦੇ ਪੇਂਟ ਵਗੈਰਾ ਵੱਜਿਆ ਹੋਣਾ ਜੀ, ਪਹਿਲਾਂ ਦੱਸ ਦਿੰਦੇ ਆ।
ਵੱਜਿਆ ਹੋਇਆ। ਹਾਂ, ਮਗਰਾੜ ਵੀ ਪੇਂਟ ਨੇ, ਸ਼ੋਅ ਦਾ ਵੀ ਹੋਊਗਾ।
ਹਾਂਜੀ।
ਇਹਦੀ ਕੀ ਡਿਮਾਂਡ ਆ ਬਾਈ?
ਇਹ 275 ਜੀ।
2,75,000।
ਜੀ।
ਤੇ ਜਿਹੜਾ ਇਧਰਲੇ ਪਾਸੇ ਖੜਾ ਆ?
ਇਹ 2010 ਮਾਡਲ ਆ ਜੀ, 849, ਰਿਵਰਸ ਪੀਟੀਓ, 14 ਦੇ ਟਾਇਰਾਂ 'ਚ।
ਠੀਕ ਆ।
ਪੰਜਾਬ ਨੰਬਰ ਆ ਤੇ ਇਹਦੀ ਡਿਮਾਂਡ ਹੈਗੀ ਆ ਜੀ 3,65,000 ਰੁਪਏ।
3,65,000। ਤੇ ਉਹ ਵੀ ਦਿਖਾਉਣੇ ਆਪਾਂ ਜਿਹੜਾ ਆਹ ਖੜਾ?
ਹਾਂਜੀ।
ਤੇ ਜਿਹੜਾ ਆਹ ਖੜਾ 50 ਦਾ ਸੋਨਾਲੀਕਾ?
ਇਹ 50 ਦਾ ਸੋਨਾਲੀਕਾ 2009 ਮਾਡਲ ਆ ਜੀ। ਟਾਇਰ ਦੇਖ ਲਓ, ਨਵਿਆਂ ਵਰਗੇ ਟਾਇਰ ਨੇ, ਪੰਜਾਬ ਨੰਬਰ ਆ। ਤੇ ਇਹਦੀ ਡਿਮਾਂਡ ਹੈਗੀ ਆ 3 ਲੱਖ ਰੁਪਈਆ।
3 ਲੱਖ ਰੁਪਏ ਡਿਮਾਂਡ ਹੈ। ਤੇ ਆਹ ਕਿਹੜਾ ਖੜਾ ਹਰੇ ਜਿਹੇ ਰੰਗ ਦਾ?
ਇਹ 56 60 ਹੈ ਜੀ ਇਸ ਪਾਵਰ ਸਟੀਅਰਿੰਗ ਚ ਆ, ਟਾਇਰ ਟੂਰ ਚੰਗੇ ਆ ਇਹਦੇ ਵੀ, 2005 ਮਾਡਲ ਆ।
ਅੱਛਾ, ਇਸ
2,35,000 ਰੁਪਏ ਦਾ ਜੀ ਇਹ।
2,35,000।
ਜੀ।
ਇਹ ਤਾਂ ਹਾਈ ਲੋ ਚ ਹੀ ਆ ਬਈ?
ਹਾਈ ਲੋ ਚ ਜੀ।
ਹਨਾ? ਤੇ ਜਿਹੜਾ ਆਹ ਖੜਾ 9500?
ਇਹ 2016 ਮਾਡਲ ਹੈ ਜੀ, ਟਾਇਰ ਨਵੇਂ ਆ। ਪਹਿਲੇ ਮਾਲਕਾਂ ਦੇ ਨਾਮ ਹੈ ਵੀ, ਕਨੋਪੀ ਲੱਗੀ ਹੋਈ ਆ, ਪੰਜਾਬ ਨੰਬਰ ਆ।
ਪਾਰਟੀ ਕਿੰਨੀ ਦੇ ਨਾਮੋਂ ਫਸਟ?
ਪਹਿਲੀ ਹੈ ਜੀ।
ਓਕੇ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ 18 ਮਾਡਲ ਆ ਜੀ।
ਅੱਛਾ, ਇਹ 18 ਮਾਡਲ ਹੈ।
ਹਾਂਜੀ, ਇਹ ਵੀ ਟੌਪ ਮਾਡਲ ਆ, ਪਹਿਲੀ ਪਾਰਟੀ ਦੇ ਨਾਮ ਆਗਾ।
ਟਾਇਰ ਮਗਰਲੇ ਰੇਡੀਅਲ ਪਾਏ ਹੋਏ ਆ?
ਹਾਂ, ਅਗਲੇ ਵੀ ਆਪ ਦੂਸਰੇ ਪਾਏ ਹੋਏ ਆ ਜੀ।
ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਹੈਗੀ ਆ 4,65,000 ਰੁਪਏ ਜੀ।
4,65,000। ਤੇ ਆਹ ਰਹਿ ਗਿਆ ਹੁਣ ਜਮੀ ਨਵਾਂ ਜਿਹਾ ਹੈ।
ਇਹ 855 2021 ਮਾਡਲ ਹੈ ਜੀ ਇਹ।
ਅੱਛਾ, 21 ਮਾਡਲ ਹੈ।
ਇਹ ਐ ਮੰਨੋ ਵੀ ਬਹੁਤ ਹੀ ਘੱਟ ਚੱਲਿਆ ਗਾ, 200 ਘੰਟੇ ਹੀ ਚੱਲਿਆ ਟਰੈਕਟਰ, ਉਹ ਵੀ ਬਾਹੀ ਤੇ ਨਹੀਂ ਚੱਲਿਆ।
ਓਰੀਜਨਲ 200 ਘੰਟਾ?
ਸਾਡੇ ਪਿੰਡ ਦਾ ਹੀ ਟਰੈਕਟਰ ਇੱਥੋਂ ਸੰਘੇੜੇ ਦਾ ਬੰਦੇ ਦਾ ਨਵਾਂ ਕਢਾਇਆ ਹੋਇਆ। ਟਾਇਰ ਵੀ ਦੇਖੋ ਆ ਪਿੱਛੇ ਵਾਲੇ ਉਹਨੇ ਮਹਿੰਗੇ ਲਾਏ ਆ, ਡਬਲ ਡਬਲ ਵੇਟ ਲਾਏ ਨੇ ਪਿੱਛੇ। 3 ਸਪੀਡ ਆ ਟਰੈਕਟਰ ਦੀ, ਸੀਟ ਵਗੈਰਾ ਦੇਖ ਲਓ ਤੁਸੀਂ, ਹਜੇ ਉਦਾਂ ਹੀ ਪਈ ਆ। ਇਹਦੀ ਓਰੀਜਨਲ ਦੀ ਗਾਰੰਟੀ ਹੋਊ। ਜੇ ਕਿਤੋਂ ਵੀ ਕੋਈ ਟਰੈਕਟਰ ਇਹ ਤੇ ਕਲਮ ਲੱਗੀ ਹੋਈ ਤਾਂ ਆਪਾਂ ਰਾਹ ਦਾ ਖਰਚਾ ਵੀ ਦੇ ਦਾਂਗੇ ਅਗਲੇ ਦਾ।
ਅੱਛਾ ਜੀ।
ਕਿਤੋਂ ਵੀ ਲੱਗੀ ਹੋਈ।
ਬਾਬਾ ਬਾਬਾ ਯਾਰ, ਸੌਂਕ ਜਿੰਨਾ ਰੱਖਿਆ ਹੋਇਆ ਟਰੈਕਟਰ ਹਨਾ।
ਹੋਰ ਦੇਖੋ, ਜੇ ਇਹਦੇ ਮਗਰ ਕੋਈ ਸੁਪਰ ਸੀਡਰ ਵਗੈਰਾ ਵੀ ਪਾਇਆ ਹੋਇਆ ਨਾ ਤਾਂ ਵੀ ਆਪਾਂ ਦੇ ਦਿੰਦਾ। ਇਹ ਚਲਾਇਆ ਹੀ ਨਹੀਂ ਹਲੇ ਤੱਕ।
ਫਿਰ ਸੌਂਕ ਨੂੰ ਹੀ ਪੈਸੇ ਲਾਤੇ?
ਸ਼ੌਂਕ ਨੂੰ, ਸ਼ੌਂਕ ਨੂੰ। ਇਹ ਬਸ ਗੇੜੇ ਗੂੜੇ ਦੇਣ ਨੂੰ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬੈਕ ਸਾਈਡ ਤੋਂ।
ਨਹੀਂ।
ਆ ਡਰਾਬਰ ਵੀ ਓਰੀਜਨਲ ਆ, ਆਪਾਂ ਕਹਿੰਦੇ ਆ ਨਾ ਵੀ ਫੱਟੀ ਪੇਂਟ ਆ, ਇਹਦੀ ਫੱਟੀ ਵੀ ਨਹੀਂ ਪੇਂਟ, ਡੰਡਾ ਵੀ ਨਹੀਂ ਪੇਂਟ, ਕੁਝ ਵੀ ਨਹੀਂ। ਇਹ ਸਾਰਾ ਹੀ ਓਰੀਜਨਲ ਆ।
ਬਈ ਇਹ ਕਿੰਨੇ ਦਾ ਬਣੂ ਫਿਰ ਇਹ ਟਰੈਕਟਰ?
ਇਹ ਟਰੈਕਟਰ ਬਣਨਾ ਜੀ 7 ਲੱਖ ਤੇ 40,000 ਦਾ।
21 ਮਾਡਲ, 7 ਲੱਖ ਤੇ 40,000 ਦਾ, 3 ਸਪੀਡ ਹੈ?
ਜੀ।
ਓਕੇ, ਘੰਟੇ ਚੱਲਿਆ ਜੀ?
190।
190 ਘੰਟੇ ਚੱਲਿਆ ਹੋਇਆ ਮਿੱਤਰੋ। ਦੁਬਾਰਾ ਫੇਰ ਦੱਸ ਦਿੰਨੇ ਆ, ਸੰਘੇੜੇ ਖੜੇ ਆ, ਨੰਬਰ ਕੈਪਸ਼ਨ 'ਚ ਚੱਲੀ ਜਾਂਦਾ। ਜੇ ਕਿਸੇ ਸੱਜਣ ਨੇ ਕੋਈ ਵੀ ਟਰੈਕਟਰ ਖਰੀਦਣਾ ਹੈ ਜਾਂ ਤੁਹਾਡੇ ਲਈ ਵੀ ਕੋਈ ਪੁਰਾਣਾ ਟਰੈਕਟਰ ਆ ਤੁਸੀਂ ਵਿੱਚ ਕਟਵਾਉਣਾ ਹੈ, ਜਦੋਂ ਮਰਜ਼ੀ ਸਾਡੇ ਵੀਰ ਮਣੀ ਧਾਲੀਵਾਲ ਨਾਲ ਸੰਪਰਕ ਕਰ ਲਿਓ। ਬਾਈ ਉਰੀ ਸਪੈਸ਼ਲ ਟਰੈਕਟਰਾਂ ਦੀ ਕੰਮ ਕਰਦੇ ਆ, ਤਸੱਲੀ ਨਾਲ ਜ਼ਿੰਮੇਵਾਰੀ ਨਾਲ ਕੰਮ ਕਰਦੇ ਆ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਇੱਕ ਵਾਰੀ ਨਾ ਆ ਕੇ ਜਾਇਓ ਕਿਤੇ ਸ਼ੋਰੂਮ ਤੇ, ਹੋ ਨਹੀਂ ਸਕਦਾ ਵੀ ਤੁਹਾਡੇ ਕੋਈ ਟਰੈਕਟਰ ਨਾ ਪਸੰਦ ਆਵੇ। ਕਰੋ ਸੰਪਰਕ।